ਸੰਗਤ ਜੀ, ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਵਿਖੇ ਆਉਣੇ ਆ ਤੇ ਸਾਡੇ ਮਨਾਂ ਵਿੱਚ ਇੰਨੀ ਕੁ ਸ਼ਰਧਾ ਅਥਾਹ ਹੋਵੇ ਕਿ ਮਹਾਰਾਜ ਵੀ ਮੈਂ ਹੁਣ ਤੇਰੇ ਦਰ ਕੇ ਆ ਕੇ ਅਰਦਾਸ ਤੇ ਅਰਜ਼ੋਈ ਕਰ ਰਿਹਾ, ਮੈਨੂੰ ਖਾਲੀ ਨਾ ਮੋੜੀ। ਹੁਣ ਬਹੁਤੀ ਵਾਰ ਤਾਂ ਸਾਨੂੰ ਮੰਗਣ ਦੀ ਅਜੇ ਜਾਚਨਾ ਹੀ ਨਹੀਂ ਆਈ। ਸਾਹਿਬ ਕਹਿੰਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਕਈ ਅਰਬਾਂ ਸਾਲਾਂ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਅਰਦਾਸਾਂ ਤਰਲੇ ਕਰਕੇ ਲੋਕ ਦਾਤਾਂ ਲੈ ਰਹੇ ਨੇ, ਝੋਲੀਆਂ ਭਰ ਰਹੇ ਨੇ, ਜੀਵਨ ਦਾ ਸੁੱਖ ਚੈਨ ਮਾਣ ਰਹੇ ਨੇ। ਪਰ ਬਹੁਤੇ ਲੋਕ ਇਸ ਗੱਲ ਤੋਂ ਨਾਰਾਜ਼ ਨੇ ਵੀ ਸਾਡੀ ਅਰਦਾਸ ਨਹੀਂ ਸੁਣੀ ਗਈ, ਪ੍ਰਵਾਨ ਨਹੀਂ ਹੋਈ। ਗੁਰਬਾਣੀ 'ਚ ਇੱਕ ਫਰਮਾਨ ਆਉਂਦਾ ਏ, ਸਾਚਾ ਸਤਿਗੁਰੂ ਕਿਆ ਕਰੇ ਜੇ ਸਿੱਖਾਂ ਮੈਂ ਚੂਕ। ਪੜ੍ਹਿਆ ਬਾਣੀ ਨੂੰ ਇਸ ਨੂੰ। ਸੋ ਕਮੀ ਆਪਣੇ ਵਿੱਚ ਹੋਵੇ, ਸਾਡੀ ਅਵਸਥਾ ਨਹੀਂ, ਸਾਡੀ ਇਕਾਗਰਤਾ ਨਹੀਂ, ਸਾਡਾ ਧਿਆਨ ਨਹੀਂ ਅਰਦਾਸ ਵਿੱਚ। ਅਸੀਂ ਇਕੱਲਾ ਜ਼ੁਬਾਨ ਤੋਂ ਬੋਲੀ ਜਾ ਰਹੇ ਹਾਂ। ਜਦੋਂ ਅੰਦਰੋਂ ਅਰਦਾਸ ਕਰੋਗੇ ਹਿਰਦੇ ਦੇ ਵਿੱਚੋਂ, ਤੁਹਾਡੀ ਅਰਦਾਸ ਘਰੋਂ ਵੀ ਪ੍ਰਵਾਨ ਹੋ ਜਾਣੀ ਹੈ, ਕਿਧਰੇ ਜਾਣ ਦੀ ਲੋੜ ਨਹੀਂ। ਸੋ ਇਸ ਕਰਕੇ ਜਦੋਂ ਗੁਰੂ ਦੀ ਹਜ਼ੂਰੀ 'ਚ ਆਉਂਦੇ ਹੋ, ਅਰਦਾਸ ਕਰਿਆ ਕਰੋ ਮਨ ਹੀ ਮਨ। ਜੇ ਸੰਗਤ ਬੈਠੀ ਏ, ਕੋਈ ਬਾਣੀ ਪੜ੍ਹ ਰਿਹਾ ਹੈ, ਫਿਰ ਮਨ 'ਚ ਅਰਦਾਸ ਕਰੋ ਕਿ ਹੋਰ ਵੀ ਨਾਲ ਬੈਠੇ ਹੋਏ ਸੰਗਤ, ਗੁਰਬਾਣੀ ਪੜ੍ਹ ਰਿਹਾ, ਕੋਈ ਇਕਾਗਰਤਾ 'ਚ ਬੈਠਾ, ਕੋਈ ਧਿਆਨ ਲਾ ਕੇ ਬੈਠਾ, ਉਹ ਡਿਸਟਰਬ ਨਾ ਹੋਵੇ, ਉਹਦਾ ਧਿਆਨ ਭਟਕੇ ਨਾ। ਇਹ ਗੱਲਾਂ ਦਾ ਖਿਆਲ ਰੱਖ ਕੇ ਚੱਲਿਆ ਕਰੋ, ਕਿਉਂ ਅਸੀਂ ਇੱਥੇ ਪਿਆਰ ਦੀ ਅਵਸਥਾ ਹੈ, ਭਾਵਨਾ ਦੀ ਅਵਸਥਾ। ਜਦੋਂ ਅਰਦਾਸ ਕਰੋਗੇ, ਨਿਮਰਤਾ ਨਾਲ ਅਰਦਾਸ ਕਰੋ, ਮੰਗਣ ਵਾਲੀ ਭਾਵਨਾ ਬਣਾ ਕੇ, ਤੁਹਾਨੂੰ ਕਦੇ ਵੀ ਇਹ ਤੋਂ ਨਿਰਾਸ਼ਤਾ ਨਹੀਂ ਮਿਲਦੀ। ਜੋ ਆਇਆ ਸੋ ਰਾਜੀ ਗਿਆ ਹੈ। ਬੇਨਤੀਆਂ ਪ੍ਰਵਾਨ ਕਰਿਆ ਜੇ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਸਭਨਾਂ ਨੂੰ ਦੇ ਅਰੋਗਤਾ, ਚੜ੍ਹਦੀ ਕਲਾ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।